ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਪਰਮ ਕੌਰ ਚੈਨਲ ਤੇ ਤਹਿ ਦਿਲ ਤੋਂ ਸਵਾਗਤ ਹੈ। ਕੀ ਤੁਹਾਡਾ ਵੀ ਪਰਸ ਖਾਲੀ ਹੈ? ਕੀ ਤੁਹਾਡੇ ਕੋਲ ਵੀ ਪੈਸਾ ਨਹੀਂ ਟਿਕਦਾ? ਤੁਹਾਡੀ ਤਿਜੋਰੀ, ਅਲਮਾਰੀ ਬਿਲਕੁਲ ਖਾਲੀ ਹੈ, ਪੈਸਾ ਬਿਲਕੁਲ ਵੀ ਨਹੀਂ ਆ? ਤਾਂ ਕਰੋ ਇਹ ਛੋਟਾ ਜਿਹਾ ਉਪਾਅ, ਇਸ ਨਾਲ ਧਨ ਦੀ ਬਾਰਿਸ਼ ਹੋ ਜਾਵੇਗੀ, ਅਲਮਾਰੀ, ਪਰਸ ਤੁਹਾਡੇ ਪੈਸਿਆਂ ਨਾਲ ਭਰ ਜਾਣਗੇ। ਇਹ ਤੁਸੀਂ ਛੋਟਾ ਜਿਹਾ ਉਪਾਅ ਕਰ ਲਓ ਤੇ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ। ਬਹੁਤ ਜਲਦ ਤੁਸੀਂ ਧਨਵਾਨ ਬਣ ਜਾਓਗੇ, ਕਰੋੜਪਤੀ ਬਣ ਜਾਓਗੇ, ਖਾਲੀ ਪਈਆਂ ਤਿਜੋਰੀਆਂ ਭਰ ਜਾਣਗੀਆਂ ਇਸ ਛੋਟੇ ਜਿਹੇ ਉਪਾਅ ਨਾਲ। ਇਹ ਉਪਾਅ ਕੀ ਹੈ ਤੇ ਕਦੋਂ ਕਰਨਾ ਹੈ, ਆਓ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਉਪਾਅ ਤੁਸੀਂ ਸ਼ਨੀਵਾਰ ਨੂੰ ਸਵੇਰ ਵੇਲੇ ਕਰਨਾ ਹੈ। ਇਸ ਲਈ ਤੁਸੀਂ ਨੇ ਸ਼ਨੀਵਾਰ ਨੂੰ ਸਵੇਰ ਵੇਲੇ ਕਰਨਾ ਹੈ। ਤੁਸੀਂ ਇੱਕ ਸਵਾ ਮੀਟਰ ਲਾਲ ਕੱਪੜਾ ਲੈਣਾ ਹੈ। ਉਸ ਵਿੱਚ ਤੁਸੀਂ ਨੇ ਪੰਜ ਲੌਂਗ ਟੋਪੀ ਵਾਲੇ ਹੋਣੇ ਚਾਹੀਦੇ ਹਨ, ਇਹਨਾਂ ਦੀ ਟੋਪੀ ਨਹੀਂ ਲੱਥੀ ਹੋਣੀ ਚਾਹੀਦੀ, ਅਤੇ ਪੰਜ ਹਰੀਆਂ ਇਲਾਇਚੀਆਂ ਛੋਟੀਆਂ ਲੈ ਕੇ ਤੁਸੀਂ ਇਹਨਾਂ ਨੂੰ ਇਸ ਲਾਲ ਕੱਪੜੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਗੱਠ ਮਾਰ ਲੈਣੀ ਹੈ। ਤੇ ਇਹਨਾਂ ਨੂੰ ਤੁਸੀਂ ਨੇ ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉਸ ਗੁਰੂ ਪੀਰ ਪੈਗੰਬਰ ਨੂੰ ਧਿਆ ਕੇ, ਉਹਨਾਂ ਦਾ ਨਾਮ ਲੈ ਕੇ ਆਪਣੀ ਅਲਮਾਰੀ ਤਿਜੋਰੀ ਵਿੱਚ ਰੱਖ ਦੇਣਾ ਹੈ, ਜਿੱਥੇ ਤੁਸੀਂ ਪੈਸੇ, ਧਨ ਦੌਲਤ ਰੱਖਦੇ ਹੋ। ਤੇ ਦੇਖਦੇ ਹੀ ਦੇਖਦੇ ਤੁਹਾਡੇ ਕੋਲ ਪੈਸੇ ਦੀ ਬਾਰਿਸ਼ ਹੋਣ ਲੱਗ ਜਾਵੇਗੀ। ਤੁਸੀਂ ਬਹੁਤ ਧਨਵਾਨ ਬਣ ਜਾਓਗੇ। ਤੁਹਾਡੇ ਪਰਸ ਵਿੱਚ ਵੀ ਪੈਸੇ ਟਿਕਣੇ ਸ਼ੁਰੂ ਹੋ ਜਾਣਗੇ ਤੇ ਅਲਮਾਰੀ ਤਿਜੋਰੀ ਵਿੱਚ ਵੀ ਅਲਮਾਰੀਆਂ ਭਰੀਆਂ ਰਹਿਣਗੀਆਂ। ਇਹ ਤੁਸੀਂ ਸ਼ਨੀਵਾਰ ਨੂੰ ਕਰਨਾ ਹੈ ਤੇ ਚਾਲੀ ਦਿਨਾਂ ਬਾਅਦ ਤੁਹਾਨੂੰ ਇਸ ਦੇ ਨਤੀਜੇ ਮਿਲ ਜਾਣਗੇ।